ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋਵੋਗੇ ਕਿ ਕਾਲੇ ਬੱਦਲ ਨੇ, ਤਾਂ ਮੌਸਮ ਬਹੁਤ ਸੁਹਾਵਣਾ ਬਣਿਆ ਹੋਇਆ ਹੈ। ਤਾਂ ਕਾਫ਼ੀ ਦਿਨਾਂ ਦੀ ਗਰਮੀ ਪੈ ਰਹੀ ਸੀ, ਗਰਮੀ ਦੇ ਵਿੱਚ ਬਹੁਤ ਬੁਰਾ ਹਾਲ ਸੀ ਕਿ ਲੋਕਾਂ ਦਾ ਘਰ ਤੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਸੀ। ਤਾਂ ਅੱਜ ਮੌਸਮ ਬਹੁਤ ਸੋਹਣਾ ਬਣਿਆ, ਤਾਂ ਮੇਰਾ ਦਿਲ ਕੀਤਾ ਕਿ ਮੈਂ ਇੱਕ ਵੀਡੀਓ ਬਣਾਵਾਂ, ਕਿਉਂਕਿ ਬੱਦਲ ਜਿਹੜੇ ਨੇ ਕਾਲੇ ਛਾਏ ਹੋਏ ਨੇ, ਕਾਲੀਆਂ ਘਟਾਵਾਂ ਛਾਈਆਂ ਹੋਈਆਂ ਨੇ, ਜੋ ਕਿ ਕਾਫ਼ੀ ਸਾਲਾਂ ਬਾਅਦ ਇਹ ਘਟਾ ਜਿਹੜੀ ਹੈ ਵੇਖਣ ਨੂੰ ਮਿਲੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬੱਦਲਾਂ ਦਾ ਰੰਗ ਬਿਲਕੁਲ ਕਾਲਾ ਹੋਇਆ ਪਿਆ, ਤਾਂ ਵੀ ਇਹ ਚੀਜ਼ ਸਾਨੂੰ ਦੇਖਣ ਨੂੰ ਨਹੀਂ ਮਿਲੀ, ਕਿਉਂਕਿ ਇੱਕ ਤਾਂ ਇਨਵਾਇਰਮੈਂਟ ਸਾਡਾ ਬਹੁਤ ਖਰਾਬ ਹੋ ਚੁੱਕਿਆ ਹੈ, ਸਾਡੀ ਜਿਹੜੀ ਗਲੋਬਲ ਵਾਰਮਿੰਗ ਹੈ ਉਹ ਬਿਲਕੁਲ ਖਰਾਬ ਹੋ ਚੁੱਕੀ ਹੈ। ਬਾਰਿਸ਼ਾਂ ਜਿਹੜੀਆਂ ਨੇ ਆਪਣੇ ਸਮੇਂ ਤੇ ਨਹੀਂ ਪੈਂਦੀਆਂ, ਬਾਰਿਸ਼ਾਂ ਦਾ ਸਮਾਂ ਜਿਹੜਾ ਉਹ ਚੇਂਜ ਹੋ ਗਿਆ, ਕਿਉਂਕਿ ਅਸੀਂ ਜਿਹੜੇ ਤੁਸੀਂ ਰੁੱਖ ਦੇਖ ਰਹੇ ਹੋ, ਜਦੋਂ ਸਾਡੇ ਇਹੀ ਰੁੱਖ ਨਹੀਂ ਹੈਗੇ ਤਾਂ ਬਾਰਿਸ਼ਾਂ ਤੇ ਐਵੇਂ ਦੀਆਂ ਘਟਾਵਾਂ ਕਿਵੇਂ ਚੜ੍ਹਨਗੀਆਂ? ਸੋ ਪਹਿਲਾਂ ਰੁੱਖ ਹੁੰਦੇ ਸੀ, ਇੱਦਾਂ ਦੀਆਂ ਘਟਾਵਾਂ ਚੜ੍ਹਦੀਆਂ ਸੀ, ਚਿੱਟੇ ਜਿਹੜੇ ਬਗਲੇ ਸੀ ਉਹ ਅਸਮਾਨ 'ਚ ਉਡਾਰੀਆਂ ਲਾਉਂਦੇ ਸੀ। ਸੋ ਅੱਜ ਉਹ ਚੀਜ਼ਾਂ ਸਾਨੂੰ ਨਹੀਂ ਦੇਖਣ ਨੂੰ ਮਿਲੀਆਂ, ਪਰ ਅੱਜ ਕਾਫ਼ੀ ਸਾਲਾਂ ਬਾਅਦ ਇਹ ਜਿਹੜੀਆਂ ਕਾਲੀਆਂ ਘਟਾਵਾਂ ਨੇ, ਬੱਦਲ ਸਾਨੂੰ ਕਾਲੇ ਦੇਖਣ ਨੂੰ ਮਿਲੇ ਨੇ। ਤੇ ਬੱਦਲਾਂ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਹੁੰਦਾ ਤਾਂ ਬਹੁਤ ਜ਼ਿਆਦਾ ਮੀਂਹ ਜਿਹੜਾ ਉਹ ਪੈਂਦਾ ਆ। ਤਾਂ ਮੌਸਮ ਸੋਹਣਾ ਆ। ਅੱਜ ਥੋੜ੍ਹੀ ਬਹੁਤੀ ਬਾਰਿਸ਼ ਹੋਈ ਸੀ ਤੇ ਕਾਫ਼ੀ ਥਾਵਾਂ ਤੇ ਵੀ, ਕਾਫ਼ੀ ਜ਼ਿਲ੍ਹਿਆਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਮੀਂਹ ਪਿਆ ਆ। ਸੋ ਪਟਿਆਲੇ ਦੇ ਨਾਲ ਲੱਗਦੇ ਸ਼ਹਿਰ ਸਮਾਣਾ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਜੋ ਬੱਦਲ ਦੀਆਂ ਤਸਵੀਰਾਂ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਗਰਮੀ ਸੀ ਕਿ ਘਰ ਤੋਂ ਬਾਹਰ ਨਿਕਲਣਾ ਬਹੁਤ ਮੁਸ਼ਕਲ ਸੀ। ਲੋਕਾਂ ਨੇ ਛਬੀਲਾਂ ਲਾਈਆਂ। ਸੋ ਛਬੀਲਾਂ ਲਾ ਲਾ ਕੇ ਰੱਬ ਨੂੰ ਕਿਹਾ ਕਿ ਮੀਂਹ ਪਾ ਦਿਓ, ਕਿ ਜਦੋਂ ਤੁਸੀਂ ਕੁਦਰਤ ਨਾਲ ਇੱਦਾਂ ਦੀ ਛੇੜਛਾੜ ਕਰੋਗੇ ਤਾਂ ਬਾਅਦ ਵਿੱਚ ਤੁਹਾਨੂੰ ਰੱਬ ਨੂੰ ਮਨਾਉਣਾ ਪੈਂਦਾ। ਕਿਉਂਕਿ ਅੱਜ ਕੱਲ੍ਹ ਤਾਂ ਰੁੱਖ ਵੀ ਨਹੀਂ ਰਹੇ ਹੈਗੇ ਕਿ ਜੰਗਲਾਂ ਨੂੰ ਕੱਟ ਕੱਟ ਕੇ ਤੁਸੀਂ ਇੰਡਸਟਰੀ ਲਾ ਰਹੇ ਹੋ, ਤਾਂ ਇਸ ਤਰੀਕੇ ਦਾ ਤੁਸੀਂ ਮੌਸਮ ਫਿਰ ਕਿੱਦਾਂ ਦਾ ਤੁਸੀਂ ਭਾਲ ਸਕਦੇ ਹੋ? ਅਸੀਂ ਘੁੰਮਣ ਦੇ ਵਾਸਤੇ ਹਿਮਾਚਲ 'ਚ ਜਾਂਦੇ ਹਾਂ, ਉੱਥੇ ਤੁਸੀਂ ਇੱਦਾਂ ਦੇ ਰੁੱਖ ਦੇਖਦੇ ਹੋ, ਉੱਥੇ ਮੌਸਮ ਵੀ ਇੱਦਾਂ ਦਾ ਹੀ ਰਹਿੰਦਾ। ਤਾਂ ਉੱਥੇ ਬਾਰਿਸ਼ ਹੁੰਦੀ ਹੈ, ਮੌਸਮ ਦੇ ਵਿੱਚ ਲੋਕ ਜਿਹੜੇ ਆਨੰਦ ਮਾਣਦੇ ਨੇ। ਸੋ ਪੰਜਾਬ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਨੇ, ਜੇ ਰੁੱਖ ਨੇ ਕੱਟੇ ਜਾ ਰਹੇ ਨੇ, ਤਾਂ ਫਿਰ ਅਸੀਂ ਇੱਦਾਂ ਦੇ ਮੌਸਮ ਤੋਂ ਵੀ ਵਾਂਝੇ ਹੁੰਦੇ ਜਾ ਰਹੇ ਹਾਂ। ਸਾਨੂੰ ਇਸ ਤਰੀਕੇ ਦੀ ਠੰਡਕ ਨਹੀਂ ਮਿਲਦੀ। ਅੱਜ ਅਸੀਂ ਏਸੀਆਂ ਦਾ ਸਹਾਰਾ ਲੈ ਕੇ ਅਸੀਂ ਅੰਦਰਾਂ 'ਚ ਵੜੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤਸਵੀਰਾਂ 'ਚ ਬੱਦਲ ਕਿੰਨੇ ਸੋਹਣੇ ਲੱਗ ਰਹੇ ਨੇ। ਕਿਉਂਕਿ ਮੇਰਾ ਦਿਲ ਕੀਤਾ ਕਿ ਮੈਂ ਇੱਕ ਵੀਡੀਓ ਬਣਾਵਾਂ, ਕਿਉਂਕਿ ਕਾਫ਼ੀ ਸਾਲਾਂ ਬਾਅਦ ਮੈਨੂੰ ਇਹ ਜਿਹੜੇ ਬੱਦਲ ਨੇ ਇਸ ਤਰੀਕੇ ਦੇ ਵਿਖਾਈ ਦੇ ਰਹੇ ਨੇ।
ਤਾਂ ਮੈਨੂੰ ਲੱਗਿਆ ਕਿ ਇਸ ਵੀਡੀਓ ਤੇ, ਇਸ ਮੈਟਰ ਤੇ ਗੱਲ ਜ਼ਰੂਰ ਕਰਨੀ ਚਾਹੀਦੀ ਹੈ, ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਚਾਹੀਦੀ ਹੈ। ਅੱਜ ਤੁਸੀਂ ਆਪਣੇ ਵਾਤਾਵਰਨ ਨੂੰ ਬਚਾਓ। ਸੋ ਤਸਵੀਰਾਂ ਮੈਂ ਤੁਹਾਨੂੰ ਸਮਾਣਾ ਦੇ ਨਾਲ ਲੱਗਦੇ ਪਿੰਡ ਤੋਂ ਦਿਖਾ ਰਹੀ ਹਾਂ, ਤਾਂ ਤੁਸੀਂ ਤਸਵੀਰਾਂ ਦੇ ਵਿੱਚ ਵੀ ਵੇਖ ਸਕਦੇ ਹੋ ਕਿ ਕਿੰਨਾ ਸੋਹਣਾ ਬੱਦਲ ਨੇ। ਸੋ ਸਿਆਣੇ ਕਹਿੰਦੇ ਨੇ ਕਿ ਇਹਨਾਂ ਬੱਦਲਾਂ ਦੇ ਵਿੱਚ ਪਾਣੀ ਭਰਿਆ ਹੁੰਦਾ, ਮੀਂਹ ਪੈਂਦਾ ਆ, ਤੇ ਅੱਜ ਕੱਲ੍ਹ ਦੇ ਉਹ ਮੀਂਹ ਵੀ ਨਹੀਂ ਰਹੇ ਤਾਂ ਬੱਦਲ ਵੀ ਨਹੀਂ ਰਹੇ। ਸੋ ਜਿਸ ਤਰੀਕੇ ਦੇ ਨਾਲ ਆਪਾਂ ਰੱਬ ਦੇ ਨਾਲ ਛੇੜਛਾੜ ਕਰਦੇ ਹਾਂ, ਤਾਂ ਫਿਰ ਰੱਬ ਕਹਿੰਦਾ ਤੁਸੀਂ ਵੀ ਆਪਣੀ ਭੁਗਤਣੀ ਜਿਹੜੀ ਆ ਭੁਗਤੋ, ਗਰਮੀ 'ਚ ਰਹੋ। ਸੋ ਤੁਹਾਨੂੰ ਇਹ ਵੀਡੀਓ, ਮੇਰੇ ਵਿਚਾਰ ਕਿਵੇਂ ਦੇ ਲੱਗੇ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਇਸ ਤਰ੍ਹਾਂ ਦਾ ਮੌਸਮ ਸਿਰਫ ਸਾਨੂੰ ਪਹਾੜਾਂ ਦੇ ਵਿੱਚ ਹੀ ਵੇਖਣ ਨੂੰ ਮਿਲਦਾ ਹੈ, ਸਾਨੂੰ ਪੰਜਾਬ 'ਚ ਬਹੁਤ ਘੱਟ ਵੇਖਣ ਨੂੰ ਮਿਲਦਾ ਹੈ। ਕਿਉਂਕਿ ਅਸੀਂ ਘੁੰਮਣ ਤਾਂ ਪਹਾੜਾਂ ਦੇ ਵਿੱਚ ਜ਼ਰੂਰ ਜਾਂਦੇ ਹਾਂ, ਪਰ ਉੱਥੇ 2, 3, 4 ਦਿਨ ਰਹਿ ਕੇ ਸਾਨੂੰ ਫਿਰ ਵਾਪਸ ਪੰਜਾਬ ਦੇ ਵਿੱਚ ਉਹੀ ਗਰਮ ਹਵਾਵਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਸੋ ਕਿਉਂ ਨਾ ਅਸੀਂ ਆਪਣੇ ਪੰਜਾਬ ਨੂੰ ਵੀ ਹਿਮਾਚਲ ਵਰਗਾ ਬਣਾਈਏ, ਕਿਉਂਕਿ ਪਿੰਡਾਂ ਦੇ ਵਿੱਚ ਤਾਂ ਰੁੱਖ ਪੌਦੇ ਹੈਗੇ ਨੇ, ਪਰ ਜਿੱਥੇ ਇੰਡਸਟਰੀਆਂ ਹੁੰਦੀਆਂ ਨੇ, ਉੱਥੇ ਇਹ ਚੀਜ਼ਾਂ ਸਾਰੀਆਂ ਕੱਟੀਆਂ ਜਾਂਦੀਆਂ ਨੇ, ਰੁੱਖ ਕੱਟੇ ਜਾਂਦੇ ਨੇ ਇੰਡਸਟਰੀਆਂ ਕਰਕੇ। ਸੋ ਹੁਣ ਪਿੰਡਾਂ 'ਚ ਵੀ ਹੁਣ ਹੌਲੀ ਹੌਲੀ ਜਿਹੜੀ ਇੰਡਸਟਰੀ ਹੈ, ਉਹ ਆਉਣੀ ਸ਼ੁਰੂ ਹੋ ਗਈ ਹੈ। ਸੋ ਵੀਡੀਓ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਮੈਨੂੰ ਗੁਰੀ ਦਿਓਲ ਨੂੰ ਦਿਓ ਇਜਾਜ਼ਤ। ਧੰਨਵਾਦ। ਸਤਿ ਸ਼੍ਰੀ ਅਕਾਲ।